ਬਹੁਤ ਹੀ ਸਤਿਕਾਰਯੋਗ ਗੁਰੂ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਸੰਗਰੂਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਇੱਕ ਰਿਕਾਰਡ ਤੋੜ ਇਕੱਠ ਕੀਤਾ ਗਿਆਨੀ ਹਰਪ੍ਰੀਤ ਜੀ ਦੇ ਆਉਣ ਦੇ ਉੱਤੇ, ਤੇ ਪਹਿਲੀ ਫੇਰੀ ਸੀ ਉਹਨਾਂ ਦੀ ਪ੍ਰਧਾਨ ਬਣਨ ਤੋਂ ਬਾਅਦ। ਮੇਰਾ ਖਿਆਲ ਹੈ ਵੀ ਇਹ ਇੱਕ ਰਿਕਾਰਡ ਤੋੜ ਇਕੱਠ ਸੀ। ਉਸ ਇਕੱਠ ਨੂੰ ਦੇਖ ਕੇ ਜਿਹੜੇ ਸਾਡੇ ਦੂਜੇ ਸੀਗੇ, ਜਿਹੜੇ ਇਹ ਕਹਿ ਲਈਏ ਵੀ ਗੁਰੂ ਨਹੀਂ ਮੰਨਦੇ, ਤੇ ਉਹਨਾਂ ਦਾ ਇਕੱਠ ਥੋੜ੍ਹਾ ਰਹਿ ਗਿਆ। ਮੇਰਾ ਖਿਆਲ ਹੈ ਵੀ 2-2.5 ਹਜ਼ਾਰ ਦਾ ਇਕੱਠ ਸੀ ਸਾਰੀ ਉਹਨਾਂ ਦਾ, ਇੱਥੇ 30-40 ਹਜ਼ਾਰ ਦਾ ਇਕੱਠ ਸੀਗਾ, ਤੇ ਉਹਦੇ ਵਿੱਚ ਸਾਰੇ ਬੁਖਲਾਹਟ ਦੇ ਵਿੱਚ ਆ ਗਏ। ਫਿਰ ਪ੍ਰੈਸ ਕਾਨਫਰੰਸ ਕਰ ਰਹੇ ਨੇ, ਹੋਰ ਕੁਝ ਕਰ ਰਹੇ ਨੇ। ਗਿਆਨੀ ਹਰਪ੍ਰੀਤ ਦੀ ਕਿਰਦਾਰ ਕੁਸ਼ੀ ਤੇ ਲੱਗੇ ਹੋਏ ਨੇ ਕਿ ਵੀ ਆਪਾਂ ਕਿਵੇਂ ਇਹਨੂੰ ਲੈਟ ਡਾਊਨ ਕਰ ਸਕਦੇ ਹਾਂ। ਹੋਰ ਇਹਨਾਂ ਕੋਲ ਕੋਈ ਗੱਲ ਨਹੀਂ ਹੈ, ਕਿਉਂਕਿ ਤੁਸੀਂ ਦੇਖਿਆ ਹੈ ਕਿ ਕਿੰਨਾ ਲੰਮਾ ਫੰਕਸ਼ਨ ਚੱਲਿਆ ਤੇ ਕਿਵੇਂ ਬੈਠ ਕੇ ਲੋਕਾਂ ਨੇ ਗਿਆਨੀ ਹਰਪ੍ਰੀਤ ਸਿੰਘ ਨੂੰ ਸੁਣਿਆ। ਲੋਕਾਂ ਦਾ ਮਨ ਸੀ ਕਿ ਉਹ ਬੋਲਦੇ ਜਾਣ, ਪਰ ਉਹ ਚੀਜ਼ ਇਹਨਾਂ ਨੂੰ ਬਰਦਾਸ਼ਤ ਨਹੀਂ ਹੋਈ ਹੈ ਤੇ ਆ ਕੇ ਕੁਝ ਨਾ ਕੁਝ ਕਰਨ ਲੱਗੇ ਨੇ। ਤੁਹਾਨੂੰ ਪਤਾ ਹੈ ਕਿ ਜਦੋਂ ਸਾਡੀ ਪ੍ਰਧਾਨਗੀ ਦੀ ਗੱਲ ਚੱਲਦੀ ਸੀ, ਸਾਡੀ ਭੈਣ ਸਤਵੰਤ ਕੌਰ ਦਾ ਵੀ ਨਾਂ ਚੱਲਦਾ ਸੀਗਾ, ਤੇ ਇਹਨਾਂ ਨੇ ਵੀਡੀਓ ਪਾਈ ਸੀ ਕਿ ਸਾਡੀ ਬਹੁਤ ਸਤਿਕਾਰਯੋਗ ਭੈਣ ਹੈ, ਬਹੁਤ ਹੀ ਸਤਿਕਾਰਯੋਗ ਸ਼ਹੀਦ ਅਮਰੀਕ ਸਿੰਘ ਦੀ ਬੇਟੀ ਹੈ, ਤੇ ਉਹਦੇ ਮੁਕਾਬਲੇ ਦੇ ਵਿੱਚ ਮੈਂ ਇਲੈਕਸ਼ਨ ਨਹੀਂ ਲੜੂੰਗਾ। ਪਰ ਫਿਰ ਸਾਡੀ ਭੈਣ ਨੇ ਵੀ ਕਿਹਾ ਤੇ ਬਾਕੀ ਸਾਰਿਆਂ ਨੇ ਵੀ ਕਿਹਾ ਕਿ ਜੀ ਤੁਹਾਨੂੰ ਮੂਹਰੇ ਲੱਗਣਾ ਪੈਣਾ ਹੈ, ਉਹ ਧਾਰਮਿਕ ਕੰਮ ਕਰਨਗੇ ਤੇ ਤੁਸੀਂ ਪੋਲੀਟੀਕਲ ਕੰਮ ਕਰੋਗੇ। ਬਹੁਤ ਫੋਰਸਫੁਲੀ ਸਾਰੇ ਡੈਲੀਗੇਟਾਂ ਨੇ, ਮੇਰਾ ਖਿਆਲ ਹੈ ਕੱਲੇ ਕੱਲੇ ਡੈਲੀਗੇਟ ਨੇ ਕਿਹਾ, ਸਾਡੇ 400-500 ਡੈਲੀਗੇਟ ਸੀ, ਹਰ ਬੰਦੇ ਦੀ ਜ਼ਬਾਨ ਤੋਂ ਇੱਕੋ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਪ੍ਰਧਾਨ ਬਣਾਓ। ਅਸੀਂ ਪੂਰਾ ਡੈਮੋਕ੍ਰੇਸੀ ਤਰੀਕੇ ਦੇ ਨਾਲ ਬਹੁਤ ਜ਼ੋਰ ਲਾ ਕੇ, ਕਿਉਂਕਿ ਇਹ ਮੰਨ ਹੀ ਨਹੀਂ ਸੀ ਰਹੇ, ਪਰ ਸਾਰੇ ਬੰਦੇ ਚਾਹੁੰਦੇ ਸੀ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਜੇ ਮਾਰ ਪਈ ਹੈ ਤਾਂ ਬੇਅਦਬੀ ਕਰਕੇ ਪਈ ਹੈ, ਧਾਰਮਿਕ ਪੱਖਾਂ ਪੱਖੋਂ ਪਈ ਹੈ, ਤੇ ਆਪਾਂ ਨੂੰ ਧਾਰਮਿਕ ਬੰਦਾ ਬਣਾਉਣਾ ਚਾਹੀਦਾ ਹੈ ਜਿਹੜਾ ਧਰਮ ਦੀ ਗੱਲ ਕਰ ਸਕੇ, ਧਰਮ ਦੇ ਉੱਤੇ ਪਹਿਰਾ ਦੇ ਰੱਖੇ, ਤੇ ਫਿਰ ਇਹਨਾਂ ਨੂੰ ਪ੍ਰਧਾਨ ਬਣਾਇਆ ਸੀਗਾ। ਪਰ ਉਹ ਐਡੇ ਐਡੇ ਇਕੱਠ ਹੋਣੇ, ਐਡਾ ਐਡਾ ਲੋਕਾਂ ਦਾ ਆਉਣਾ, ਖੁਸ਼ੋ ਖੁਸ਼ੀ ਦੇ ਨਾਲ ਆਉਣਾ, ਤੇ ਮੇਰਾ ਖਿਆਲ ਹੈ ਵੀ ਮੇਰੀ ਜ਼ਿੰਦਗੀ ਦੇ ਵਿੱਚ ਸੰਗਰੂਰ ਦੇ ਵਿੱਚ ਪਹਿਲੀ ਵਾਰ ਐਡਾ ਵੱਡਾ ਇਕੱਠ ਹੋਇਆ ਸੀਗਾ। ਮੈਂ ਵਧਾਈ ਦਿੰਦਾ ਸਾਰੀ ਲੀਡਰਸ਼ਿਪ ਨੂੰ, ਸਾਰੇ ਲੋਕਾਂ ਨੂੰ ਕਿ ਉਹਨਾਂ ਨੇ ਸੰਤ ਹਰਚੰਦ ਸਿੰਘ ਲੌਂਗੋਵਾਲ, ਸ਼ਹੀਦ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਬਰਸੀ ਦੇ ਉੱਤੇ ਇੱਕ ਰਿਕਾਰਡ ਤੋੜ ਕੰਮ ਕੀਤਾ ਹੈ। ਸੋ ਹੁਣ ਵਿਰੋਧੀਆਂ ਕੋਲ ਹੋਰ ਕੋਈ ਗੱਲ ਕਹਿਣ ਨੂੰ ਹੈ ਨਹੀਂ, ਤੇ ਕੋਈ ਨਾ ਕੋਈ, ਕਿਉਂਕਿ ਬੁਖਲਾਹਟ ਚ ਆ ਗਏ ਉਹ ਕਿ ਵੀ 19-20 ਦਾ ਫਰਕ ਤਾਂ ਹੁੰਦਾ, ਠੀਕ ਹੈ, ਜੇ ਉਹਨਾਂ ਦਾ 3000 ਦਾ ਇਕੱਠ ਸੀ, ਸਾਡਾ 6000 ਦਾ ਹੋ ਜਾਂਦਾ, ਉਹ ਬਰਦਾਸ਼ਤ ਕਰ ਲੈਂਦੇ, ਪਰ ਉਹਨਾਂ ਦੇ ਮੁਕਾਬਲੇ ਦੇ ਵਿੱਚ ਸਾਡਾ 30-40 ਹਜ਼ਾਰ ਦਾ ਇਕੱਠ ਹੋਣਾ, ਇਹ ਬਹੁਤ ਵੱਡੀ ਗੱਲ ਸੀਗੀ। ਸੋ ਉਹਦੀ ਬੁਖਲਾਹਟ ਦੇ ਵਿੱਚ ਇਹ ਗੱਲਾਂ ਕਰ ਰਹੇ ਨੇ। ਸੋ ਮੈਂ ਤਾਂ ਪਰਮਾਤਮਾ ਅੱਗੇ, ਵਾਹਿਗੁਰੂ ਅੱਗੇ, ਸੱਚੇ ਪਾਤਸ਼ਾਹ ਅੱਗੇ ਇਹੀ ਅਰਦਾਸ ਕਰਦਾ ਕਿ ਪਰਮਾਤਮਾ ਸਾਨੂੰ ਤਾਕਤ ਦੇਵੇ, ਹਿੰਮਤ ਦੇਵੇ, ਅਸੀਂ ਇਮਾਨਦਾਰੀ ਤੇ ਦਿਆਨਤਦਾਰੀ ਦੇ ਨਾਲ ਲੋਕਾਂ ਦੇ ਨਾਲ ਖੜ੍ਹ ਸਕੀਏ ਤੇ ਜੋ ਵਿਸ਼ਵਾਸ ਲੋਕ ਸਾਡੇ ਤੇ ਲੈ ਕੇ ਚੱਲੇ ਨੇ, ਉਹ ਤੇ ਅਸੀਂ ਪੂਰੇ ਉਤਰ ਸਕੀਏ। ਇਹੀ ਮੈਂ ਬੇਨਤੀ ਕਰਦਾ ਗੁਰੂ ਅੱਗੇ, ਸੱਚੇ ਪਾਤਸ਼ਾਹ ਅੱਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।